ਅਕਾਲੀ ਦਲ ਨੇ ਲੋਕ ਸਭਾ ਚੋਣਾਂ ਲਈ ਦੂਜੀ ਲਿਸਟ ਕੀਤੀ ਜਾਰੀ। ਬਠਿੰਡਾ ਤੋਂ harsimrat kaur badal ਨੂੰ ਮੁੜ ਚੋਣ ਮੈਦਾਨ 'ਚ ਉਤਾਰਿਆ। ਕਾਂਗਰਸ ਛੱਡ ਕੇ ਆਏ mohinder singh kp ਨੂੰ ਜਲੰਧਰ ਤੋਂ ਟਿਕਟ। ਹੁਣ ਤੱਕ ਐਲਾਨੇ ਕੁੱਲ 12 ਉਮੀਦਵਾਰ। ਅਕਾਲੀ ਦਲ ਨੇ ਚੰਡੀਗੜ੍ਹ ਤੋਂ ਵੀ ਦਿੱਤੀ Hardeep Singh Buterla ਨੂੰ ਟਿਕਟ। ਪਹਿਲੀ ਵਾਰ ਚੰਡੀਗੜ੍ਹ ਤੋਂ ਲੋਕ ਸਭਾ ਚੋਣ ਲੜ ਰਿਹਾ ਅਕਾਲੀ ਦਲ। ਕਾਂਗਰਸ ਦੀਆਂ ਟਿਕਟਾਂ ਤੇ ਪ੍ਰਤਾਪ ਸਿੰਘ ਬਾਜਵਾ ਦਾ ਦਾਅਵਾ, ਕਿਸੇ ਸੀਟ ਤੇ ਕੋਈ ਪੇਚ ਨਹੀਂ ਫਸਿਆ, ਜਲਦ ਆਏਗੀ ਉਮੀਦਵਾਰਾਂ ਦੀ ਅਗਲੀ ਸੂਚੀ। ਲੁਧਿਆਣਾ ਸੀਟ ਨੂੰ ਲੈ ਕੇ ਬੋਲੇ ਕੁਲਦੀਪ ਵੈਦ, ਸਾਨੂੰ ਪੈਰਾਸ਼ੂਟ ਉਮੀਦਵਾਰ ਮਨਜ਼ੂਰ ਨਹੀਂ। PM Modi ਨੇ ਫਿਰ ਬੋਲਿਆ ਕਾਂਗਰਸ ਤੇ ਹਮਲਾ। ਅਲੀਗੜ੍ਹ ਰੈਲੀ 'ਚ ਬੋਲੇ, ਕਾਂਗਰਸ ਤੁਹਾਡੀ ਸੰਪਤੀ ਤੇ ਮਾਰਨਾ ਚਾਹੁੰਦੀ ਹੈ ਪੰਜਾ, ਮਹਿਲਾਵਾਂ ਦੇ ਮੰਗਲ ਸੂਤਰ ਤੱਕ ਤੇ ਇਹਨਾਂ ਦੀ ਨਜ਼ਰ। ਕਾਂਗਰਸ ਨੇ ਚੋਣ ਕਮਿਸ਼ਨ ਕੋਲ ਕੀਤੀਆਂ 17 ਸ਼ਿਕਾਇਤਾਂ, PM ਵੱਲੋਂ ਦਿੱਤੇ ਬਿਆਨ ਖਿਲਾਫ ਮੰਗੀ ਕਾਰਵਾਈ, ਸੂਰਤ ਦੀ ਚੋਣ ਮੁਲਤਵੀ ਕਰਨ ਦੀ ਕੀਤੀ ਮੰਗ। ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਦੂਜੀਆਂ ਧਿਰਾਂ ਦੇ ਲੀਡਰ AIG Randhir Singh Uppal ਨੇ ਵੀ ਚੱਕਿਆ ਝਾੜੂ। CM ਮਾਨ ਨੇ ਪਾਰਟੀ ਚ ਆਉਣ ਵਾਲੇ ਵੱਖ-ਵੱਖ ਸਿਆਸੀ ਧਿਰਾਂ ਦੇ ਆਗੂਆਂ ਨੂੰ ਕਿਹਾ welcome. Chandigarh 'ਚ ਖੁੱਲੇਗੀ CM ਮਾਨ ਦੀ ਰਿਹਾਇਸ਼ ਤੇ ਅੱਗੋਂ ਜਾਂਦੀ ਰੋਡ। ਹਾਈ ਕੋਰਟ ਨੇ ਚੰਡੀਗੜ੍ਹ ਦੇ DGP ਤੇ SSP ਨੂੰ ਦਿੱਤੇ ਹੁਕਮ। 1 ਮਈ ਤੋਂ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਖੁੱਲਿਆ ਕਰੇਗੀ ਸੜਕ। ਭਾਜਪਾ ਉਮੀਦਵਾਰ ਹੰਸਰਾਜ ਹੰਸ ਦਾ ਕਿਸਾਨਾਂ ਵੱਲੋਂ ਫਿਰ ਵਿਰੋਧ। ਗਿੱਦੜਬਾਹਾ ਦੇ ਪਿੰਡ ਬੁੱਟਰ ਸ਼ਰੀਫ 'ਚ ਹੰਸ ਨੂੰ ਘੇਰ ਕੇ ਕਿਸਾਨਾਂ ਨੇ ਕੀਤੇ ਸਵਾਲ ਜਵਾਬ। ਅੰਮ੍ਰਿਤਸਰ ਬਾਈਪਾਸ ਨੇੜੇ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ। ਤਿੰਨ ਸਾਥੀਆਂ ਸਮੇਤ ਕਾਰ 'ਚ ਜਾ ਰਹੇ ਰੁਪਿੰਦਰ ਤੇ ਦੋ ਹਮਲਾਵਰਾਂ ਨੇ ਕੀਤੀ ਫਾਇਰਿੰਗ। ਪਹਿਲਾਂ ਤੋਂ ਹੀ ਘਾਤ ਲਾ ਕੇ ਖੜੇ ਸੀ ਹਮਲਾਵਰ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੱਤ ਵਾਲੀਆਂ ਖਬਰਾਂ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਅਕਾਲੀ ਦਲ ਦੀ ਦੂਸਰੀ ਲਿਸਟ ਤੋਂ। ਅਕਾਲੀ ਦਲ ਵੱਲੋਂ ਦੂਜੀ ਲਿਸਟ ਜਾਰੀ ਕਰ ਦਿੱਤੀ ਗਈ ਹੈ ਔਰ ਇਸ ਲਿਸਟ ਦੇ ਨਾਲ ਅਕਾਲੀ ਦਲ ਦੇ ਕੁੱਲ 12 ਉਮੀਦਵਾਰ ਚੋਣ ਮੈਦਾਨ 'ਚ ਆ ਗਏ ਨੇ। ਸਿਰਫ ਖਡੂਰ ਸਾਹਿਬ ਸੀਟ ਬਾਕੀ ਹੈ। ਸੋ ਦੂਜੀ ਲਿਸਟ ਦੇ ਵਿੱਚ ਚੰਡੀਗੜ੍ਹ ਸਮੇਤ 6 ਉਮੀਦਵਾਰਾਂ ਦਾ ਅੱਜ ਐਲਾਨ ਕੀਤਾ ਗਿਆ, ਜਿਹਦੇ 'ਚ ਬਠਿੰਡਾ ਸੀਟ ਤੋਂ harsimrat kaur badal ਨੂੰ ਮੁੜ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਜਲੰਧਰ ਤੋਂ ਅੱਜ ਹੀ ਕਾਂਗਰਸ ਛੱਡ ਕੇ ਅਕਾਲੀ ਦਲ 'ਚ ਦਾਖਲ ਹੋਏ mohinder singh kp ਨੂੰ ਟਿਕਟ ਦਿੱਤੀ ਗਈ ਹੈ। ਲੁਧਿਆਣਾ ਤੋਂ ਸਾਬਕਾ ਵਿਧਾਇਕ ਰਣਜੀਤ ਸਿੰਘ ਢਿੱਲੋਂ ਨੂੰ ਉਮੀਦਵਾਰ ਬਣਾਇਆ ਗਿਆ ਹੈ। ਹੁਸ਼ਿਆਰਪੁਰ ਤੋਂ sohan singh thandal ਨੂੰ ਟਿਕਟ ਦਿੱਤੀ ਗਈ ਹੈ। ਫਿਰੋਜ਼ਪੁਰ ਤੋਂ Nardev Singh Bobby Mann, ਜਿਹੜੇ ਜੋਰਾ ਸਿੰਘ ਮਾਨ ਦੇ ਸਾਬਕਾ MP ਜੋਰਾ ਸਿੰਘ ਮਾਨ ਦੇ ਛੋਟੇ ਬੇਟੇ ਨੇ Nardev Singh Bobby Mann, ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਔਰ ਚੰਡੀਗੜ੍ਹ ਸੀਟ ਤੋਂ ਵੀ ਅਕਾਲੀ ਦਲ ਇਸ ਵਾਰੀ ਚੋਣ ਲੜ ਰਿਹਾ ਹੈ ਤੇ ਚੰਡੀਗੜ੍ਹ ਤੋਂ Hardeep Singh Buterla ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਹੈ। ਸੋ ਪੰਜਾਬ ਦੀਆਂ ਹੁਣ ਤੱਕ 12 ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਅਕਾਲੀ ਦਲ ਵੱਲੋਂ ਔਰ ਖਡੂਰ ਸਾਹਿਬ ਸੀਟ ਸਿਰਫ ਇੱਕ ਬਾਕੀ ਬਚੀ।
shiromani akali dal ਨੇ 5 ਹੋਰ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ, ਉਹ ਵੀ ਵੱਖਰੇ ਤਰੀਕੇ ਦੇ ਨਾਲ। ਜਗ੍ਹਾ ਸੀ ਜਲੰਧਰ ਦੇ ਵਿੱਚ ਮਹਿੰਦਰ ਸਿੰਘ kp ਦਾ ਘਰ ਤੇ ਮੌਕਾ ਸੀ kp ਦੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਦਾ। ਤਾਂ ਜਦੋਂ ਪਾਰਟੀ ਪ੍ਰਧਾਨ sukhbir singh badal ਨੇ ਬੋਲਣਾ ਸ਼ੁਰੂ ਕੀਤਾ ਤਾਂ ਇਸ ਦੌਰਾਨ ਅਕਾਲੀ ਦਲ ਦੇ ਬਾਕੀ ਉਮੀਦਵਾਰਾਂ ਦਾ ਵੀ ਐਲਾਨ ਕਰ ਦਿੱਤਾ, ਜਿਸ ਦੀ ਸ਼ੁਰੂਆਤ ਕੀਤੀ ਮਹਿੰਦਰ kp ਤੋਂ। ਬਠਿੰਡਾ ਤੋਂ ਮੁੜ harsimrat kaur badal ਤੇ ਦਾਅ ਖੇਡਿਆ ਗਿਆ। ਜਲੰਧਰ ਤੋਂ ਕਾਂਗਰਸ ਛੱਡ ਕੇ ਆਏ ਮਹਿੰਦਰ ਸਿੰਘ kp ਨੂੰ ਟਿਕਟ ਦਿੱਤੀ ਹੈ। ਲੁਧਿਆਣਾ ਤੋਂ ਰਣਜੀਤ ਸਿੰਘ ਢਿੱਲੋਂ ਨੂੰ ਉਮੀਦਵਾਰ ਬਣਾਇਆ ਗਿਆ। ਹੁਸ਼ਿਆਰਪੁਰ ਤੋਂ sohan singh thandal ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਫਿਰੋਜ਼ਪੁਰ ਤੋਂ Nardev Singh Bobby Mann ਨੂੰ ਟਿਕਟ ਦਿੱਤੀ ਹੈ। ਇਸ ਤੋਂ ਇਲਾਵਾ ਚੰਡੀਗੜ੍ਹ ਦੇ ਵੀ ਪਿਕਚਰ ਕਲੀਅਰ ਕਰ ਦਿੱਤੀ ਹੈ। ਸਿਟੀ ਬਿਊਟੀਫੁਲ ਤੋਂ ਅਕਾਲੀ ਦਲ ਦੇ ਇਕਲੌਤੇ ਕੌਂਸਲਰ Hardeep Singh Buterla ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ।
ਤੇ ਅੱਜ ਮੈਂ ਆ ਵੀ ਅਨਾਉਂਸ ਕਰਦਾ ਕਿ ਜਲੰਧਰ ਪਾਰਲੀਮੈਂਟ ਸੀਟ ਤੋਂ ਸਰ mohinder singh kp ਜੀ ਇੱਥੋਂ ਦੇ ਉਮੀਦਵਾਰ ਹੋਣਗੇ। ਲੁਧਿਆਣੇ ਤੋਂ shiromani akali dal ਦੇ ਉਮੀਦਵਾਰ ਸਰ ਰਣਜੀਤ ਸਿੰਘ ਢਿੱਲੋਂ ਹੋਣਗੇ ਤੇ ਹੁਸ਼ਿਆਰਪੁਰ ਤੋਂ ਸਰ sohan singh thandal ਸਾਹਿਬ ਹੋਣਗੇ। ਫਿਰੋਜ਼ਪੁਰ ਤੋਂ ਸਰ Nardev Singh Bobby Mann ਹੋਣਗੇ ਤੇ ਚੰਡੀਗੜ੍ਹ ਤੋਂ ਹਰਦੇਵ ਸੈਣੀ ਜੀ, ਜਿਨ੍ਹਾਂ ਨੂੰ ਹਰਦੇਵ ਬਟਰੇਲਾ ਵੀ ਕਹਿੰਦੇ ਆ, ਉਹ ਸਾਡੇ ਚੰਡੀਗੜ੍ਹ ਤੋਂ ਹੋਣਗੇ। ਸੋ ਬਠਿੰਡੇ ਤੋਂ ਬੀਬਾ harsimrat kaur badal.
ਜ਼ਿਕਰਯੋਗ ਹੈ ਕਿ ਅਕਾਲੀ ਦਲ ਨੇ ਹੁਣ ਤੱਕ 12 ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਬਸ ਖਡੂਰ ਸਾਹਿਬ ਸੀਟ ਤੇ ਐਲਾਨ ਹੋਣਾ ਬਾਕੀ ਹੈ। ਇੱਕ ਵਾਰ ਤੁਹਾਨੂੰ 12 ਉਮੀਦਵਾਰਾਂ ਤੋਂ ਵੀ ਵਾਕਿਫ ਕਰਵਾ ਦਿੰਦੇ ਹਾਂ। ਅਨੰਦਪੁਰ ਸਾਹਿਬ ਤੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸੰਗਰੂਰ ਤੋਂ ਇਕਬਾਲ ਸਿੰਘ ਝੁੰਦਾ, ਫਤਿਹਗੜ੍ਹ ਸਾਹਿਬ ਤੋਂ ਬਿਕਰਮਜੀਤ ਸਿੰਘ ਤੇ ਬਠਿੰਡਾ ਤੋਂ harsimrat kaur badal ਚੋਣ ਮੈਦਾਨ ਦੇ ਵਿੱਚ ਨੇ। ਇਸ ਤੋਂ ਇਲਾਵਾ ਲੁਧਿਆਣਾ ਤੋਂ ਰਣਜੀਤ ਸਿੰਘ ਢਿੱਲੋਂ, ਜਲੰਧਰ ਤੋਂ ਮਹਿੰਦਰ ਸਿੰਘ kp, ਫਿਰੋਜ਼ਪੁਰ ਤੋਂ Nardev Singh Bobby Mann, ਹੁਸ਼ਿਆਰਪੁਰ ਤੋਂ sohan singh thandal ਤੇ ਦਾਅ ਖੇਡਿਆ। ਉੱਥੇ ਪਟਿਆਲਾ ਤੋਂ ਐਨ.ਕੇ. ਸ਼ਰਮਾ, ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਤੇ ਗੁਰਦਾਸਪੁਰ ਤੋਂ ਦਲਜੀਤ ਸਿੰਘ ਚੀਮਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਜਲੰਧਰ ਤੋਂ ਰਾਘਵ ਜੈਨ, news18 punjab.
ਤੇ ਅਕਾਲੀ ਦਲ ਵੱਲੋਂ ਜਿਨ੍ਹਾਂ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ ਉਹਨਾਂ ਦੇ ਕੀ ਵਿਚਾਰ ਨੇ, ਟਿਕਟ ਮਿਲਣ ਤੋਂ ਬਾਅਦ ਕੀ ਪ੍ਰਤੀਕਰਮ ਉਹਨਾਂ ਵੱਲੋਂ ਦਿੱਤੇ ਗਏ, ਇੱਕ ਇੱਕ ਕਰਕੇ ਸਾਰਿਆਂ ਦੇ ਪ੍ਰਤੀਕਰਮ ਸੁਣਾਉਣੇ ਆ।
ਅੱਜ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਆਈ ਅਰਦਾਸ ਕਰਕੇ ਆਈ ਹਾਂ ਕਿ ਇਹ ਲੜਾਈ ਪੰਜਾਬ ਦੀ ਦਿੱਲੀ ਦੇ ਨਾਲ ਹੈ ਤੇ ਮੈਨੂੰ ਆਸ ਤੇ ਉਮੀਦ ਹੈ ਕਿ ਜਿੱਥੇ ਹਰ ਪੰਜਾਬੀ ਜੀ ਜਾਨ ਲਗਾਊਗਾ ਕਿ ਜਿੱਤ ਫਤਿਹ ਪੰਜਾਬ ਦੀ ਹੋਏ, ਨਾ ਕਿ ਦਿੱਲੀ ਦੀ ਕਠਪੁਤਲੀਆਂ ਦੀ। ਤੇ ਇਸ ਲੜਾਈ ਵਿੱਚ ਪਰਮਾਤਮਾ ਦਾ ਓਟ ਆਸਰਾ ਲੈ ਕੇ ਅਸੀਂ ਅੱਗੇ ਵਧਾਂਗੇ, ਇਸ ਨਿਸ਼ਾਨੇ ਦੇ ਨਾਲ ਕਿ ਇੱਕ ਵਾਰ ਫੇਰ ਜੇ ਸਫਲਤਾ ਮਿਲੀ ਤਾਂ ਜਿੰਨੇ ਕੰਮ ਪਹਿਲੇ ਕੀਤੇ ਨੇ ਉਸ ਤੋਂ ਵੱਧ ਕੰਮ ਹੋਰ ਤਨਦੇਹੀ ਦੇ ਨਾਲ ਪੰਜਾਬ 'ਚ ਵੀ ਕਰ ਸਕੀਏ, ਪਾਰਲੀਮੈਂਟ 'ਚ ਵੀ ਪੰਜਾਬ ਦਾ ਇੱਕ ਇੱਕ ਮੁੱਦਾ ਉਠਾ ਕੇ ਪੰਜਾਬ ਦੀ ਲੜਾਈ ਲੜਨ ਵਾਸਤੇ ਜਿੰਨੀ ਵੱਡੀ ਜੇ ਕੋਈ ਕੁਰਬਾਨੀ ਵੀ ਦੇਣੀ ਹੋਏ, ਆਪਣੇ ਪੰਜਾਬ ਵਾਸਤੇ ਜੀ ਜਾਨ ਇੱਕ ਕਰਕੇ ਆਪਾਂ ਹਾਜ਼ਰ ਹਾਂ। ਬਾਕੀ ਆਪਣੇ ਹਲਕੇ ਦੇ ਲੋਕਾਂ ਤੋਂ ਤਾਂ ਮੈਂ ਇਹੀ ਕਹਿ ਸਕਦੀ ਹਾਂ ਕਿ ਜਿੰਨਾ ਪਿਆਰ ਤੁਸੀਂ ਦਿੱਤਾ ਹੈ, ਇਸ ਅਥਾਹ ਪਿਆਰ ਦਾ ਮੈਂ ਕਦੇ ਮੁੱਲ ਮੋੜ ਨਹੀਂ ਸਕਦੀ। ਜਿਹਨੂੰ ਤੁਸੀਂ ਫਰਸ਼ਾਂ ਤੋਂ ਚੱਕ ਕੇ ਅਰਸ਼ਾਂ ਤਾਈਂ ਬਿਠਾਤਾ ਹੈ, ਇਹ ਹਮੇਸ਼ਾ ਵਾਸਤੇ ਮੈਂ ਤੁਹਾਡੇ ਸਾਰਿਆਂ ਦਾ ਰਿਣੀ ਰਵਾਂਗੀ। ਅੱਜ ਤਾਂ ਇਹ ਕਹਿ ਸਕਦੇ ਹਾਂ ਤੁਹਾਡਾ ਪਿਆਰ ਹੋਰ ਲੈਣ ਵਾਸਤੇ ਆਈ ਹਾਂ ਤੇ ਤੁਹਾਡਾ ਪਿਆਰ ਜਿੱਤਣ ਵਾਸਤੇ ਜੋ ਕੰਮ ਕਰਨਾ ਪਊਗਾ ਉਹ ਦਿਨ ਰਾਤ ਇੱਕ ਕਰਕੇ ਕਰਾਂਗੀ।
ਪਾਰਟੀ ਹਾਈ ਕਮਾਂਡ ਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ, ਸਮੁੱਚੇ ਅਕਾਲੀ ਦਲ ਦੀ ਹਾਈ ਕਮਾਂਡ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਵਰਗੇ ਸਧਾਰਨ ਮਨੁੱਖ ਦੇ ਉੱਤੇ ਫੈਸਲਾ ਕੀਤਾ, ਭਰੋਸਾ ਪ੍ਰਗਟ ਕੀਤਾ। ਮੈਂ 1997 ਤੋਂ ਐਜ਼ ਏ ਕਾਉਂਸਲਰ, ਫਿਰ ਐਮਐਲਏ ਸੇਵਾ ਕੀਤੀ ਹੈ ਲੁਧਿਆਣੇ ਦੇ ਲੋਕਾਂ ਦੀ, ਔਰ ਮੇਰੇ ਤੇ ਉਹਨਾਂ ਨੇ ਭਰੋਸਾ ਪ੍ਰਗਟ ਕਰਕੇ ਮੇਰੇ ਨੂੰ ਬਹੁਤ ਲੋਕਾਂ ਦੇ ਵਿੱਚ, ਜਦ ਮੈਂ ਕੀ ਸ਼ਬਦਾਂ ਦੀ ਮੇਰੇ ਕੋਲ ਘਾਟ ਆ, ਮੈਂ ਕੀ ਕਹਿ ਸਕਾਂ। ਮੈਂ ਕੋਸ਼ਿਸ਼ ਕਰੂੰਗਾ ਵੀ ਜੋ ਮੇਰੇ ਤੇ ਹਾਈ ਕਮਾਂਡ ਨੇ ਭਰੋਸਾ ਕੀਤਾ, ਮੈਂ ਉਹਦੇ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂ ਔਰ ਲੁਧਿਆਣੇ ਦੇ ਲੋਕਾਂ ਦਾ ਵਿਸ਼ਵਾਸ ਜਿੱਤ ਕੇ, ਲੁਧਿਆਣੇ ਦੇ ਲੋਕਾਂ ਦਾ ਭਰੋਸਾ ਜਿੱਤ ਕੇ ਪਾਰਟੀ ਹਾਈ ਕਮਾਂਡ ਦੀਆਂ ਜੋ ਭਾਵਨਾਵਾਂ ਉਹਨਾਂ ਨੂੰ ਪੂਰਾ ਕਰਾਂ।
ਮੈਨੂੰ ਇਹ ਪੂਰੀ ਉਮੀਦ ਹੈ ਕਿ ਸਾਡੇ ਪਰਿਵਾਰ ਨੇ ਜਲੰਧਰ ਦੇ ਲੋਕਾਂ ਦੀ ਬੜੀ ਸੇਵਾ ਕੀਤੀ ਹੈ ਔਰ ਅਕ੍ਰੋਸ ਦੀ ਪਾਰਟੀ, ਇਹ ਨਹੀਂ ਵੀ ਅਸੀਂ ਕਾਂਗਰਸੀਆਂ ਦੀ ਕੀਤੀ ਹੈ, ਹਰ ਪਾਰਟੀ ਦੇ ਵਿਅਕਤੀ ਦੀ ਅਸੀਂ ਜਿਹੜੀ ਹੈ ਸੇਵਾ ਕੀਤੀ ਹੈ, ਆਮ ਲੋਕਾਂ ਦੀ ਸੇਵਾ ਕੀਤੀ ਹੈ ਔਰ ਅਸੀਂ ਲੋਕਾਂ ਦੇ ਕੋਲ ਜਾਵਾਂਗੇ ਔਰ ਉਹਨਾਂ ਨੂੰ ਦੱਸਾਂਗੇ ਕਿ ਸਾਡੀ ਪਾਰਟੀ ਦਾ ਇਹ ਪ੍ਰੋਗਰਾਮ ਹੈ। ਭਾਵੇਂ ਮੈਂ ਨਵੀਂ ਪਾਰਟੀ ਦੇ ਵਿੱਚ ਗਿਆ, ਲੇਕਿਨ ਜਾਣੀ ਪਛਾਣੀ ਲੋਕਾਂ ਦੀ ਪਾਰਟੀ ਹੈ। ਇਸ ਕਰਕੇ ਲੋਕਾਂ ਨੇ ਆਪਣਾ ਫਤਵਾ ਜਿਹੜਾ ਉਹ ਦੇਣਾ ਹੈ, ਜੋ ਲੋਕਾਂ ਦਾ ਫਤਵਾ ਹੋਊਗਾ ਉਹ ਸਾਨੂੰ ਮਨਜ਼ੂਰ ਹੈ।
ਪਹਿਲਾਂ ਤਾਂ ਮੈਂ ਪਾਰਟੀ ਪ੍ਰਧਾਨ ਔਰ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਪਿੰਡ ਦੇ ਮੁੰਡੇ ਨੂੰ ਐਮਪੀ ਦਾ ਟਿਕਟ ਨਾਲ ਨਵਾਜਿਆ ਹੈ, ਤੇ ਭਰੋਸਾ ਦਿਵਾਉਂਦਾ ਕਿ ਤੁਹਾਡੀਆਂ ਜਿਹੜੀਆਂ ਤੁਸੀਂ ਮੇਰੇ ਤੇ ਵਿਸ਼ਵਾਸ ਜਤਾਇਆ, ਉਹਨਾਂ ਉਮੀਦਾਂ ਤੇ ਖਰਾ ਉਤਰਾਂਗਾ ਤੇ ਅੱਛੀ ਟੱਕਰ ਦੇ ਕੇ ਇੱਥੋਂ ਜਿੱਤ ਪ੍ਰਾਪਤ ਕਰਾਂਗੇ। ਦੂਸਰਾ ਵੀ
ਤੇ ਗੱਲ ਕਾਂਗਰਸ ਦੇ ਉਮੀਦਵਾਰਾਂ ਦੀ ਸੂਚੀ ਦੀ ਕਰੀਏ ਤਾਂ ਕਾਂਗਰਸ ਦੇ ਉਮੀਦਵਾਰਾਂ ਦੀ ਸੂਚੀ ਦਾ ਇੰਤਜ਼ਾਰ ਕਦੋਂ ਖਤਮ ਹੋਏਗਾ? ਇਸ ਸਵਾਲ ਦਾ ਜਵਾਬ ਦਿੰਦਿਆਂ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਨੇ ਕਿਹਾ ਕਿ ਛੇਤੀ ਹੀ ਬਾਕੀ ਰਹਿੰਦੇ 7 ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਜਾਵੇਗਾ। ਪਰ ਸਵਾਲ ਇਹ ਹੈ ਕਿ ਆਖਿਰ ਉਮੀਦਵਾਰਾਂ ਦੇ ਐਲਾਨ ਨੂੰ ਲੈ ਕੇ ਕਾਂਗਰਸ 'ਚ ਇੰਨੀ ਦੇਰੀ ਕਿਉਂ?
ਤੇ ਚੰਦ ਦਿਨਾਂ ਦੇ ਵਿੱਚ ਹੀ ਸਾਰੀ ਦੀ ਸਾਰੀ ਲਿਸਟ ਬਾਹਰ ਆ ਜਾਏਗੀ।
ਦਾਅਵਾ ਤਾਂ ਜਲਦੀ ਦਾ ਹੈ, ਪਰ ਕਾਂਗਰਸ ਪਹਿਲਾਂ ਹੀ ਲੇਟ ਹੋ ਚੁੱਕੀ ਹੈ। ਇਹ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਉਮੀਦਵਾਰਾਂ ਦੇ ਐਲਾਨ 'ਚ ਕਾਂਗਰਸ ਹਾਲੇ ਸਭ ਤੋਂ ਪਿੱਛੇ ਚੱਲ ਰਹੀ ਹੈ। ਕਾਂਗਰਸ ਨੇ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੇ ਲਈ ਸਿਰਫ 6 ਹੀ ਕੈਂਡੀਡੇਟ ਮੈਦਾਨ 'ਚ ਉਤਾਰੇ ਨੇ। ਬਾਕੀ 7 ਸੀਟਾਂ ਦੇ ਉੱਤੇ ਕਾਂਗਰਸ ਦੇ ਪੱਤੇ ਖੁੱਲਣ ਦਾ ਇੰਤਜ਼ਾਰ ਹੈ।
ਉਮੀਦਵਾਰਾਂ ਦੇ ਐਲਾਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਬਾਜ਼ੀ ਮਾਰੀ। 13 ਦੀਆਂ 13 ਲੋਕ ਸਭਾ ਸੀਟਾਂ ਤੇ ਆਪਣੀ ਤਸਵੀਰ ਸਾਫ਼ ਆਮ ਆਦਮੀ ਪਾਰਟੀ ਕਰ ਚੁੱਕੀ ਹੈ। 12 ਉਮੀਦਵਾਰਾਂ ਦੇ ਨਾਲ ਅਕਾਲੀ ਦਲ ਦੂਜੇ ਨੰਬਰ ਤੇ ਹੈ, ਤਾਂ ਬੀਜੇਪੀ ਵੀ ਕਾਂਗਰਸ ਤੋਂ ਅੱਗੇ ਵੱਧ ਕੇ 9 ਕੈਂਡੀਡੇਟਸ ਹੁਣ ਤੱਕ ਚੋਣ ਅਖਾੜੇ 'ਚ ਉਤਾਰ ਚੁੱਕੀ ਹੈ। ਸਿਆਸੀ ਗਲਿਆਰੇ ਦੇ ਵਿੱਚ ਚਰਚਾ ਹੈ ਕਿ ਕੁਝ ਸੀਟਾਂ ਤੇ ਕਾਂਗਰਸ 'ਚ ਪੇਚ ਫਸਿਆ ਹੈ, ਜਿਸ ਦੀ ਵਜ੍ਹਾ ਨਾਲ ਦੂਜੀ ਲਿਸਟ ਨਹੀਂ ਆ ਰਹੀ। ਪਰ ਪ੍ਰਤਾਪ ਬਾਜਵਾ ਤੇ ਵੜਿੰਗ ਦਾ ਦਾਅਵਾ ਹੈ ਕਿ ਪੇਚ ਵਾਲੀ ਤਾਂ ਕੋਈ ਗੱਲ ਨਹੀਂ, ਛੇਤੀ ਲਿਸਟ ਆ ਜਾਏਗੀ।
ਦੇਖੋ, ਬਹੁਤ ਹੱਦ ਤੱਕ ਜਿਹੜੀਆਂ ਰਹਿ ਗਈਆਂ ਸੀਟਾਂ ਨੇ, ਉਹਦੀ ਡਿਸਕਸ਼ਨ ਕੱਲ ਹੋ ਚੁੱਕੀ ਹੈ ਤੇ ਚੰਦ ਦਿਨਾਂ ਦੇ ਵਿੱਚ ਹੀ ਸਾਰੀ ਦੀ ਸਾਰੀ ਲਿਸਟ ਬਾਹਰ ਆ ਜਾਏਗੀ। ਸਾਰਾ ਕੁਝ ਬਿਲਕੁਲ ਵਧੀਆ ਚੱਲ ਰਿਹਾ ਐਂਡ ਅੱਗੇ 6 ਸੀਟਾਂ ਡਿਸਾਈਡ ਹੋ ਚੁੱਕੇ, 7 ਜਿਹੜੀਆਂ ਨੇ ਬਸ ਚੰਦ ਦਿਨਾਂ 'ਚ, ਨਾਟ ਟੂ ਮੈਨੀ ਡੇਜ਼, ਥੋੜੇ ਦਿਨਾਂ 'ਚ ਹੀ ਆਉਣ ਵਾਲੇ।
ਇਸ ਵਿਚਾਲੇ ਕਾਂਗਰਸ ਦੇ ਸਾਬਕਾ ਵਿਧਾਇਕ ਕੁਲਦੀਪ ਵੈਦ ਨੂੰ ਡਰ ਹੈ ਕਿ ਪਾਰਟੀ ਲੁਧਿਆਣਾ ਤੋਂ ਕਿਸੇ ਪੈਰਾਸ਼ੂਟ ਨੂੰ ਚੋਣ ਅਖਾੜੇ 'ਚ ਉਤਾਰ ਸਕਦੀ ਹੈ, ਤਾਂ ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਉਹ ਕਿਸੇ ਬਾਹਰੀ ਨੂੰ ਮਨਜ਼ੂਰ ਨਹੀਂ ਕਰਨਗੇ।
ਕੋਈ ਲੁਧਿਆਣੇ ਤੋਂ ਪੈਰਾਸ਼ੂਟ ਨਾਲ ਅਸੀਂ ਕੈਂਡੀਡੇਟ ਐਕਸੈਪਟ ਨਹੀਂ ਕਰਾਂਗੇ। ਇਹ ਬੜਾ ਸਪਸ਼ਟ ਹੈ। ਅਸੀਂ ਰਾਜਾ ਵੜਿੰਗ ਜੀ ਨੂੰ ਵੀ ਦੱਸ ਦਿੱਤਾ ਹੈ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਵੀ ਦੱਸਤਾ।
ਮਤਲਬ ਲੁਧਿਆਣੇ ਤੋਂ ਹੀ ਜਿਹੜਾ ਲਿਆ ਜਾਊਗਾ?
ਬਿਲਕੁਲ, 100% ਲੁਧਿਆਣੇ ਤੋਂ ਕੈਂਡੀਡੇਟ ਹੋਣਾ ਚਾਹੀਦਾ।
ਕਾਂਗਰਸ ਨੇ ਹੁਣ ਤੱਕ ਜੋ 6 ਸੀਟਾਂ ਐਲਾਨੀਆਂ ਨੇ, ਉਹਨਾਂ ਦੇ ਵਿੱਚ ਪਟਿਆਲਾ, ਜਲੰਧਰ 'ਚ ਵਿਰੋਧ ਦਾ ਸਾਹਮਣਾ ਕਰਨਾ ਪਿਆ। ਵੇਖਣਾ ਹੋਵੇਗਾ ਕਿ ਹੁਣ ਦੂਜੀ ਲਿਸਟ ਦੇ ਵਿੱਚ ਵਿਰੋਧ ਵਾਲੀ ਹਵਾ ਤੋਂ ਬਚਣ ਦੇ ਲਈ ਕਾਂਗਰਸ ਟਿਕਟਾਂ ਦੀ ਵੰਡ ਨੂੰ ਲੈ ਕੇ ਕਿਹੜਾ ਫਾਰਮੂਲਾ ਅਪਣਾਉਂਦੀ ਹੈ। Bureau report, news18 Punjab.
ਤੇ ਪ੍ਰਧਾਨ ਮੰਤਰੀ ਮੋਦੀ ਨੇ ਸਾਬਕਾ ਪੀਐਮ ਮਨਮੋਹਨ ਸਿੰਘ ਦੇ 18 ਸਾਲ ਪੁਰਾਣੇ ਬਿਆਨ ਨੂੰ ਚੁਣਾਵੀ ਮੁੱਦਾ ਬਣਾ ਲਿਆ, ਜਿਸ ਤੇ ਸਿਆਸੀ ਘਮਾਸਾਨ ਮਚ ਗਿਆ। ਪੀਐਮ ਨੇ ਅਲੀਗੜ੍ਹ 'ਚ ਕਾਂਗਰਸ ਦੇ ਮੈਨੀਫੈਸਟੋ ਤੇ ਤੰਜ ਕੱਸਦਿਆਂ ਸੰਪਤੀ ਵੰਡ ਦੇਣ ਵਾਲਾ ਬਿਆਨ ਮੁੜ ਦੁਹਰਾਇਆ, ਜਿਸ ਨੂੰ ਲੈ ਕੇ ਵਿਰੋਧੀ ਖੇਮਾ ਕਾਫੀ ਹਮਲਾਵਰ ਹੋ ਗਿਆ।
माता और बहनों की जिंदगी में सोना वो सिर्फ शो करने के लिए नहीं होता है, उसके स्वाभिमान से जुड़ा हुआ है। उसका मंगलसूत्र वो एक सोने का कीमत का मुद्दा नहीं है, उसके जीवन के सपनों से जुड़ा हुआ है। तुम उसे छीनने की बात कर रहे हो अपने मैनिफेस्टो में। और पहले जब उनकी सरकार थी, उन्होंने कहा था कि देश की संपत्ति पर पहला अधिकार मुसलमानों का है। इसका मतलब ये संपत्ति इकट्ठी करके किसको बांटेंगे? जिनके ज्यादा बच्चे हैं उनको बांटेंगे।
ਕਾਂਗਰਸ ਤੇ ਪ੍ਰਧਾਨ ਮੰਤਰੀ ਮੋਦੀ ਦੇ ਘੁਸਪੈਠੀਆਂ ਨੂੰ ਸੰਪਤੀ ਦੇਣ ਵਾਲੇ ਬਿਆਨ ਤੇ ਜ਼ਬਰਦਸਤ ਸਿਆਸੀ ਘਮਸਾਨ ਮਚ ਗਿਆ। ਦੂਜੇ ਗੇੜ ਦੀ VOTING ਤੋਂ ਮਹਿਜ਼ 4 ਦਿਨ ਪਹਿਲਾਂ ਪੀਐਮ ਨੇ ਐਮ ਫੈਕਟਰ ਦਾ ਰਾਗ ਛੇੜ ਦਿੱਤਾ, ਜਿਸ ਦੇ ਨਾਲ ਲੋਕ ਸਭਾ ਚੋਣਾਂ ਦੀਆਂ ਸਿਆਸੀ ਫਜ਼ਾਵਾਂ ਦੇ ਵਿੱਚ ਤੁਸ਼ਟੀਕਰਨ ਵਾਲਾ ਸ਼ਬਦ ਮੁੜ ਤੋਂ ਉੱਭਰ ਆਇਆ ਹੈ। ਵਿਵਾਦ ਦੇ ਬਾਵਜੂਦ ਪੀਐਮ ਮੋਦੀ ਨੇ 24 ਘੰਟੇ ਦੇ ਅੰਦਰ ਮੁੜ ਆਪਣੇ ਬਿਆਨ ਨੂੰ ਦੁਹਰਾਇਆ ਅਤੇ ਇਸ ਲਈ ਹਵਾਲਾ ਦਿੱਤਾ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਇੱਕ ਬਿਆਨ ਦਾ।
सरकार के नाम पर कब्जा करके आपकी संपत्ति को छीन करके बांटने की बात कर रही है। कांग्रेस यहां तक जाएगी, अगर आपका गांव में पुराना पैतृक घर है, बच्चों के भविष्य के लिए आपने शहर में हमारा छोटा फ्लैट ले लिया और अगर पता चला कि आपका गांव में भी एक घर है तो दो में से एक छीन लेंगे कि आपको दो की जरूरत नहीं है, जिसको नहीं उसको दे देंगे।
ਪ੍ਰਧਾਨ ਮੰਤਰੀ ਭਾਵੇਂ ਮੁੜ ਆਪਣੇ ਬਿਆਨ ਨੂੰ ਦੁਹਰਾ ਰਹੇ ਨੇ, ਪਰ ਕਾਂਗਰਸ ਦਾ ਇਲਜ਼ਾਮ ਹੈ ਕਿ ਪੀਐਮ ਮੋਦੀ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਉਹਨਾਂ ਦੇ ਕੋਲ ਦੱਸਣ ਦੇ ਲਈ ਸਰਕਾਰ ਦੀ ਕੋਈ ਪ੍ਰਾਪਤੀ ਨਹੀਂ ਹੈ।
जो आदमी अपनी हिम्मत खो लेता है और जिसके पास बोलने के लिए कुछ मुद्दे नहीं हैं तो ऐसी चीजें लाते हैं। अगर उनके पास उनके ठोस मुद्दे हैं, ठोस काम है, वो बता सकते हैं, जैसा कि हमने नरेगा का बताते हैं।
तो मैं समझता हूं कि चुनाव का मौसम है, देश के प्रधानमंत्री कुछ भी कह सकते हैं, क्योंकि पिछले 10-12 दिन में जो देश का माहौल बदला है, लोगों को लगने लगा है, उनको भी डर लग रहा है कि इंडिया शाइनिंग की तरह जो वाजपेयी जी के समय हुआ था ऐसा होने वाला है। अंदर ही अंदर लोगों के अंदर बहुत सी नफरत है, लोग कारोबारी व्यापारी डर रहे हैं, हर वर्ग दुखी है, नौजवान दुखी है, किसान दुखी है और ये उनका बोलना संभावित है।
ਪੀਐਮ ਦੇ ਬਿਆਨ ਦਾ ਵਿਰੋਧ ਸਿਰਫ ਕਾਂਗਰਸ ਹੀ ਨਹੀਂ ਬਲਕਿ ਪੁਰਾਣੇ ਭਾਈਵਾਲ ਵੀ ਕਰ ਰਹੇ ਨੇ। ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਪੀਐਮ ਮੋਦੀ ਨੇ ਕੱਲ੍ਹ ਜੋ ਕੀਤਾ ਉਹ ਦੇਸ਼ ਦੇ ਲਈ ਡਾਕਟਰ ਅੰਬੇਦਕਰ ਦੇ ਦੁਆਰਾ ਬਣਾਏ ਗਏ ਸੰਵਿਧਾਨ ਨੂੰ ਕਮਜ਼ੋਰ ਕਰਦਾ ਹੈ, ਉਹ ਸੰਵਿਧਾਨ ਜੋ ਸਾਰੇ ਨਾਗਰਿਕਾਂ ਨੂੰ ਬਰਾਬਰ ਸਮਝਦਾ ਹੈ। ਅਕਾਲੀ ਦਲ ਹਮੇਸ਼ਾ ਘੱਟ ਗਿਣਤੀਆਂ, ਪੰਜਾਬ ਤੇ ਪੰਜਾਬੀਅਤ ਦੇ ਲਈ ਡਟਿਆ ਹੈ। ਪੀਐਮ ਮੋਦੀ ਜੀ, ਇਹੀ ਹੈ ਸਬਕਾ ਸਾਥ ਸਬਕਾ ਵਿਕਾਸ। ਧਰਮ ਨਿਰਪੱਖ ਦੇਸ਼ ਦੇ ਪੀਐਮ ਦੇ ਤੌਰ ਤੇ ਤੁਹਾਡੇ ਬਿਆਨ ਤੋਂ ਬਹੁਤ ਸ਼ਰਮਸਾਰ ਹਾਂ। ਫਿਲਹਾਲ ਇਸ ਵਿਚਾਲੇ ਕਾਂਗਰਸ ਪ੍ਰਧਾਨ ਖੜਗੇ ਨੇ ਪੀਐਮ ਮੋਦੀ ਤੋਂ ਮੁਲਾਕਾਤ ਦੇ ਲਈ ਸਮਾਂ ਮੰਗਿਆ ਹੈ ਤਾਂ ਜੋ ਲਗਾਤਾਰ ਕਾਂਗਰਸ ਦੇ ਮੈਨੀਫੈਸਟੋ ਨੂੰ ਲੈ ਕੇ ਹੋ ਰਹੇ ਸਵਾਲਾਂ ਤੇ ਚਰਚਾ ਕੀਤੀ ਜਾ ਸਕੇ। ਮੱਲਿਕਾਰਜੁਨ ਖੜਗੇ ਨੂੰ ਸਮਾਂ ਮਿਲੇਗਾ ਜਾਂ ਨਹੀਂ, ਇਸ ਦਾ ਇੰਤਜ਼ਾਰ ਹੈ, ਪਰ ਮੰਗਲ ਸੂਤਰ ਤੇ ਮੁਸਲਮਾਨ ਵਾਲੇ ਬਿਆਨ ਦੇ ਨਾਲ ਕਿਸ ਦਾ ਮੰਗਲ ਹੁੰਦਾ ਹੈ, ਇਹ 4 ਜੂਨ ਨੂੰ ਪਤਾ ਲੱਗੇਗਾ। Bureau report, news 18।
ਤੇ ਸਭ ਦੇ ਵਿਚਾਲੇ ਕਾਂਗਰਸ ਚੋਣ ਕਮਿਸ਼ਨ ਦੇ ਦਰਵਾਜ਼ੇ ਤੇ ਪਹੁੰਚੀ ਹੈ ਪੀਐਮ ਮੋਦੀ ਦੀ ਸ਼ਿਕਾਇਤ ਲੈ ਕੇ ਔਰ ਚੋਣ ਕਮਿਸ਼ਨ ਨੂੰ ਕਾਂਗਰਸ ਵੱਲੋਂ ਕੁੱਲ 17 ਸ਼ਿਕਾਇਤਾਂ ਕੀਤੀਆਂ ਗਈਆਂ ਨੇ। ਪੀਐਮ ਮੋਦੀ ਦੇ ਬਿਆਨ ਦੀ ਸ਼ਿਕਾਇਤ ਕੀਤੀ ਗਈ ਹੈ। ਸੰਪਤੀ ਕਬਜ਼ਾਉਣ ਵਾਲਾ ਇਹ ਬਿਆਨ ਸੀ। ਕਾਂਗਰਸ ਨੇ ਕਿਹਾ ਕਿ ਬੀਜੇਪੀ ਚੋਣ ਪ੍ਰਚਾਰ 'ਚ ਖੁੱਲ੍ਹੇਆਮ ਧਰਮ ਦੀ ਵਰਤੋਂ ਕਰ ਰਹੀ ਹੈ। ਕਾਂਗਰਸ ਵੱਲੋਂ ਸੂਰਤ ਦੀ ਚੋਣ ਮੁਲਤਵੀ ਕਰਨ ਦੀ ਵੀ ਚੋਣ ਕਮਿਸ਼ਨ ਅੱਗੇ ਮੰਗ ਰੱਖੀ ਗਈ।
Congress party का ये डेलीगेशन अभी चुनाव आयोग से आया है बाहर। हम धन्यवाद करते हैं चुनाव आयोग का कि उन्होंने बहुत अल्प समय में हमें जल्दी से जल्दी मीटिंग और कंप्लेंट अपनी दोहराने और बताने के लिए व्यापक रूप से समय दिया। हम आशा और विश्वास करते हैं कि ठोस कदम जल्द से जल्द उठाए जाएंगे। सबसे पहले है हमारी कंप्लेंट नंबर 17। इस देश के, और मैं बहुत आदर के साथ कहता हूँ, वो हमारे प्रधानमंत्री भी हैं, इस देश के प्रधानमंत्री हैं, और मैं वास्तव में उनका आदर करता हूँ क्योंकि बहुत मुखर वक्ता हैं, प्रखर वक्ता हैं। मैं हाथ जोड़ के उनसे कहूँगा कि उन्होंने इस प्रकार का वक्तव्य कैसे दिया, नहीं देना चाहिए और चुनाव आयोग को इसके ऊपर तुरंत एक्शन लेना चाहिए। ये वक्तव्य आप सभी जानते हैं, ये उनके ऑफिशियल हैंडल पे छपा हुआ है, प्रकाशित है। ये कल परसों कैंपेन के दौरान राजस्थान में कहा गया।
ਤੇ ਆਮ ਆਦਮੀ ਪਾਰਟੀ ਦੇ ਕੁਨਬੇ ਦੇ ਵਿੱਚ ਨਵੇਂ ਮਹਿਮਾਨ ਜੁੜੇ ਨੇ। ਵੱਖ-ਵੱਖ ਧਿਰਾਂ ਦੇ ਆਗੂਆਂ ਨੂੰ ਅੱਜ ਮੁੱਖ ਮੰਤਰੀ ਮਾਨ ਵੱਲੋਂ ਜੀ ਆਇਆਂ ਕਿਹਾ ਗਿਆ, ਪਾਰਟੀ ਦੇ ਵਿੱਚ ਸ਼ਾਮਿਲ ਕਰਵਾਇਆ ਗਿਆ। ਸ਼ਾਮਿਲ ਹੋਣ ਵਾਲਿਆਂ ਦੇ ਵਿੱਚ ਜੰਡਿਆਲਾ ਨਗਰ ਕੌਂਸਲ ਦੇ ਪ੍ਰਧਾਨ, ਮੀਤ ਪ੍ਰਧਾਨ ਤੇ ਕਈ ਕੌਂਸਲਰ ਨੇ। ਬੀਜੇਪੀ ਐਸਸੀ ਮੋਰਚੇ ਦੇ ਕੌਮੀ ਸਕੱਤਰ ਸੰਤੋਖ ਸਿੰਘ ਗੁਮਟਾਲਾ ਨੇ ਔਰ ਸਾਬਕਾ ਏਆਈਜੀ ਰਣਧੀਰ ਸਿੰਘ ਉੱਪਲ ਵੀ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਨੇ। ਮੁੱਖ ਮੰਤਰੀ ਮਾਨ ਵੱਲੋਂ ਇਹਨਾਂ ਸਭ ਨੂੰ ਪਾਰਟੀ ਦਾ ਜਿਹੜਾ ਸੀ ਪਰਨਾ ਪਹਿਨਾ ਕੇ ਇਹਨਾਂ ਨੂੰ ਪਾਰਟੀ ਦੇ ਵਿੱਚ ਜੀ ਆਇਆਂ welcome ਕਿਹਾ ਗਿਆ।
ਨਗਰ ਕੌਂਸਲ ਦੇ ਮੌਜੂਦਾ ਪ੍ਰਧਾਨ ਸੰਜੀਵ ਕੁਮਾਰ ਲਵਲੀ ਜੀ, ਵਾਈਸ ਪ੍ਰੈਜ਼ੀਡੈਂਟ ਸਰਦਾਰ ਰਣਧੀਰ ਸਿੰਘ ਮਲਹੋਤਰਾ ਜੀ, ਸਾਡੇ ਕਾਉਂਸਲਰ ਆਸ਼ੂ ਵਿਨਾਇਕ ਜੀ ਅੱਜ ਕਾਂਗਰਸ ਨੂੰ ਛੱਡ ਕੇ ਤੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਸੋ ਜੋ ਪਿਛਲੇ 2 ਸਾਲਾਂ ਤੋਂ ਕੰਮ ਚੱਲ ਰਹੇ ਨੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਉਤੋਂ ਪ੍ਰਭਾਵਿਤ ਹੋ ਕੇ ਵੱਖ-ਵੱਖ ਹਲਕਿਆਂ ਦੇ ਲੋਕ, ਵੱਖ-ਵੱਖ ਮੋਹਤਬਰ ਵਿਅਕਤੀ, ਕੋਈ ਜਿਵੇਂ ਅੱਜ ਮੋਗਾ ਤੋਂ, ਬਾਘਾ ਪੁਰਾਣਾ ਤੋਂ ਕਈ ਟਕਸਾਲੀ ਅਕਾਲੀ ਦਲ ਦੇ ਪਰਿਵਾਰ ਜਿਹੜੇ ਨੇ, ਮੋਹਤਬਰ ਜਿਹੜੇ ਨੇ, ਉਹ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ।
ਤਾਂ ਆਮ ਆਦਮੀ ਪਾਰਟੀ ਦੇ ਵਿੱਚ ਕਈ ਆਗੂਆਂ ਨੂੰ ਅੱਜ ਸ਼ਾਮਿਲ ਕਰਵਾਇਆ ਗਿਆ ਹੈ। ਮੁੱਖ ਮੰਤਰੀ ਰਹਾਇਸ਼ ਤੇ ਸੀਐਮ ਵੱਲੋਂ ਇਹਨਾਂ ਸਾਰੇ ਆਗੂਆਂ ਨੂੰ ਜੀ ਆਇਆਂ ਕਿਹਾ ਗਿਆ।
ਤੇ ਇਸ ਸਭ ਦੇ ਵਿਚਾਲੇ ਲੋਕ ਸਭਾ ਚੋਣਾਂ ਦੇ ਵਿੱਚ ਅੱਜ ਭਾਜਪਾ ਦਾ ਖਾਤਾ ਵੀ ਖੁੱਲ ਗਿਆ। ਗੁਜਰਾਤ ਦੀ ਸੂਰਤ ਸੀਟ ਤੋਂ ਬੀਜੇਪੀ ਦੀ ਜਿੱਤ ਹੋਈ ਹੈ ਔਰ ਬੀਜੇਪੀ ਦੇ ਕੈਂਡੀਡੇਟ ਮੁਕੇਸ਼ ਦਲਾਲ ਨਿਰਵਿਰੋਧ ਜਿੱਤੇ ਨੇ। ਕਾਂਗਰਸ ਉਮੀਦਵਾਰ ਦਾ ਇੱਥੇ ਪਰਚਾ ਰੱਦ ਹੋ ਗਿਆ ਸੀ। 8 ਬਾਕੀ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਵਾਪਸ ਲੈ ਲਏ ਸੀ। ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਪਿਆਰੇ ਲਾਲ ਭਾਰਤੀ ਨੇ ਸਭ ਤੋਂ ਆਖਿਰ ਦੇ ਵਿੱਚ ਆਪਣਾ ਪਰਚਾ ਵਾਪਸ ਲਿਆ। ਹਾਲਾਂਕਿ ਚੋਣ ਕਮਿਸ਼ਨ ਵੱਲੋਂ ਹਲੇ ਇਸ ਦਾ ਐਲਾਨ